ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਗੱਲ ਕਰਨੀ ਹੈ ਉਹਨਾਂ ਵੀਰਾਂ ਬਾਰੇ ਜਿਹੜੇ ਵੀਰ ਆਪਣੀਆਂ ਘਰ ਵਾਲੀਆਂ ਦੀ ਕੋਈ ਗੱਲ ਨਹੀਂ ਛੁਪਾਉਂਦੇ। ਜੇ ਕੋਈ ਆਪਣਾ ਪੇਕੇ ਘਰ ਦਾ ਦੁੱਖ ਸੁੱਖ ਕਰ ਲੈਂਦੀ ਹੈ ਆਪਣੇ ਆਦਮੀ ਨਾਲ ਇੱਕ ਜਨਾਨੀ, ਜਾਂ ਕੋਈ ਮਾੜੀ ਮੋਟੀ ਕਹਿੰਦੇ ਆ ਦਿਲ ਦੀ ਗੁਰਬਤ ਹੁੰਦੀ ਹੈ, ਸੌ ਦੁੱਖ ਸੁੱਖ ਹੁੰਦਾ, ਧੀ ਭੈਣ ਦੇ ਮਨ 'ਚ ਸੌ ਗੁਬਾਰ ਹੁੰਦਾ। ਕੋਈ ਵੀ ਗੱਲ ਜਦੋਂ ਕੋਈ ਵੀ ਜਨਾਨੀ ਆਪਣੇ ਆਦਮੀ ਨਾਲ ਗੱਲ ਕਰਦੀ ਹੈ, ਬਾਜੇ ਵੀਰਾਂ ਦਾ ਸੁਭਾਅ ਇਦਾਂ ਦਾ ਹੁੰਦਾ ਹੈ ਬਈ ਜਿਹੜੀਆਂ ਗੱਲਾਂ ਪਰਦੇ 'ਚ ਕਰੀਆਂ ਨੇ ਜਨਾਨੀ ਨੇ, ਢਿੱਡ ਦੀਆਂ ਗੁਰਬਤਾਂ, ਉਹ ਸਾਰੇ ਪਰਿਵਾਰ 'ਚ ਬੈਠ ਕੇ ਕਰ ਦੇਣੀਆਂ ਤੇ ਉਹਦਾ ਜਲੂਸ ਕੱਢ ਦੇਣਾ ਵੀ ਇਹ ਐਂ ਕਹਿੰਦੀ ਆ, ਇਹ ਐਂ ਕਹਿੰਦੀ ਆ, ਇਹਦੇ ਤਾਂ ਪੇਕੇ ਘਰ ਐਂ ਚੱਲਦਾ ਹੈ, ਐਂ ਚੱਲਦਾ ਹੈ, ਇਹ ਬੋਲਣ ਨੂੰ ਮਰਦੀ ਹੈ, ਇਹਦੇ ਵੀਰੇ ਐਂ ਕਰਦੇ ਆ, ਇਹਦੇ ਵੀਰੇ ਐਂ ਕਰਦੇ ਆ। ਦੇਖੋ, ਸਭ ਦੇ ਘਰਾਂ 'ਚ ਸਭ ਕੁਝ ਚੱਲਦਾ ਹੈ, ਕਿਸੇ ਦੇ ਪਤਾ ਲੱਗਦਾ ਹੈ, ਕਿਸੇ ਦੇ ਪਤਾ ਨਹੀਂ ਲੱਗਦਾ। ਜਿਹੜਾ ਇੱਕ ਮੀਆਂ ਬੀਬੀ ਦਾ ਰਿਸ਼ਤਾ ਹੈ ਨਾ, ਇਹ ਮਾਵਾਂ ਧੀਆਂ ਤੇ ਮਾਂ ਪੁੱਤ ਵਰਗਾ ਹੁੰਦਾ ਹੈ। ਦਿਲ ਦੀ ਗੱਲ ਕਰਦੀ ਹਾਂ ਮੈਂ, ਦਿਲ ਦੀ। ਇੱਕ ਧੀ ਦੀ ਦਿਲ ਦੀ ਸਾਂਝ ਪੇਕੇ ਘਰ ਮਾਂ ਨਾਲ ਵੱਧ ਹੁੰਦੀ ਹੈ, ਉਹੀ ਧੀ ਦੀ ਦਿਲ ਦੀ ਸਾਂਝ ਸਹੁਰੇ ਘਰ ਆ ਕੇ ਆਪਣੇ ਪਤੀ ਨਾਲ ਵੱਧ ਹੁੰਦੀ ਹੈ। ਕਈ ਵਾਰ ਧੀ ਭੈਣ ਜੱਕਦੀ ਆਪਣੀ ਸੱਸ ਨਾਲ ਗੱਲ ਨਹੀਂ ਕਰਦੀ, ਦਰਾਣੇ ਜਠਾਣੇ ਨਾਲ ਤਾਂ ਕੀ ਕਰਨੀ ਆ, ਕਿਉਂਕਿ ਅਗਲੇ ਦਾ ਕੋਈ ਪਤਾ ਨਹੀਂ ਕਦ ਲੜ ਕੇ ਮਿਹਣਾ ਮਾਰ ਦੇਵੇ। ਕਈ ਵਾਰ ਭੋਲੀਆਂ ਕੁੜੀਆਂ ਕਰ ਵੀ ਲੈਂਦੀਆਂ ਨੇ, ਹਰ ਕਿਸੇ ਨਾਲ ਗੱਲ ਕਰ ਲੈਂਦੀਆਂ ਨੇ, ਆਪਣੀ ਜਿਹੜੀ ਢਿੱਡ ਦੀ ਗੁਰਬਤ ਹੁੰਦੀ ਹੈ ਹਰ ਕਿਸੇ ਨਾਲ ਕਰ ਲੈਂਦੀਆਂ ਨੇ, ਪਰ ਅਗਲੇ ਦਾ ਇਹ ਨਹੀਂ ਪਤਾ ਵੀ ਕਦ ਆਪਣੇ ਰੰਗ ਢੰਗ ਬਦਲ ਲਵੇ, ਕਦ ਮਿਹਣਾ ਮਾਰ ਦੇਵੇ। ਸੋਈ ਗੱਲਾਂ ਨੇ ਜਿਹੜੀ ਇੱਕ, ਫੇਰ ਮੈਂ ਕਹਿੰਦੀ ਆ, ਜਿਹੜੀ ਇੱਕ ਮਨ ਦੀ ਅੰਦਰੋਂ ਧੁਰ ਤੋਂ ਦਿਲ ਦੀ ਸਾਂਝ ਹੁੰਦੀ ਹੈ, ਉਹ ਸਹੁਰੇ ਘਰ ਇੱਕ ਪਤੀ ਨਾਲ ਹੁੰਦੀ ਹੈ ਪਤਨੀ ਦੀ। ਜੇ ਫਿਰ ਉਹੀ ਸਿਰ ਦਾ ਸਾਈਂ ਸਾਰਿਆਂ 'ਚ ਬੈਠ ਕੇ ਆਪਣੀ ਘਰ ਵਾਲੀ ਨੂੰ ਛੱਟੇ ਜੋ ਪਰਦੇ 'ਚ ਗੱਲਾਂ ਕਰੀਆਂ, ਫਿਰ ਜਲੂਸ ਤਾਂ ਭਾਈ ਉਹਦਾ ਨਿਕਲੂਗਾ, ਕਿਉਂਕਿ ਪਰਦੇ ਨਹੀਂ ਰਹਿੰਦੇ। ਮੈਂ ਕਈ ਵੀਰ ਤਾਂ ਇਹੋ ਜਿਹੇ ਦੇਖੇ ਆ, ਜੇ ਪਰਦੇ 'ਚ ਕਿਤੇ 10 ਰੁਪਈਏ ਵੀ ਮੰਗ ਲਏ ਤਾਂ ਉਹ ਵੀ ਟੱਬਰ 'ਚ ਬਹਿ ਕੇ ਗੱਲ ਕਰ ਦੇਣੀ ਆ। ਦੇਖੋ, ਸਾਰਾ ਹੀ ਫਰਜ਼ ਆਦਮੀ ਦਾ ਹੁੰਦਾ ਹੈ। ਜਿਹੜੀ ਇੱਕ ਜਨਾਨੀ ਕਮਾਊ ਨਹੀਂ ਹੁੰਦੀ ਨਾ, ਹਾਊਸ ਵਾਈਫ ਹੁੰਦੀ ਹੈ, ਉਹਨੇ ਹਰ ਇੱਕ ਦਿਲ ਦੀ ਗੱਲ ਵੀ ਆਪਣੇ ਆਦਮੀ ਨਾਲ ਕਰਨੀ ਆ, ਉਹਨੇ ਜੋ ਪੈਸਾ ਟੁੱਕਰ ਵੀ ਮੰਗਣਾ ਉਹ ਆਦਮੀ ਤੋਂ ਹੀ ਮੰਗਣਾ।
ਕਿਉਂਕਿ ਉਹ ਵਿਚਾਰੀ ਕਮਾਉਂਦੀ ਨਹੀਂ ਹੁੰਦੀ। ਉਹਨੇ ਜੋ ਵੀ ਉਹਨੂੰ ਚਾਹੀਦਾ ਹੈ, ਦਸਾਂ ਵੀਹਾਂ, ਉਹਨੇ ਤਾਂ ਉਹ ਤੋਂ ਹੀ ਮੰਗਣਾ। ਪਰ ਜੇ ਉਹੀ ਜੀਵਨ ਸਾਥੀ ਸਾਰਿਆਂ 'ਚ ਬੈਠਿਆਂ 'ਚ ਉਹਦਾ ਜਲੂਸ ਕੱਢੇ, ਫਿਰ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਮੈਂ ਅੱਗੇ ਵੀ ਕਈ ਵੀਡੀਓ 'ਚ ਕਹਿਨੀ ਹੁੰਦੀ ਹਾਂ ਬਈ ਅੱਜ ਦਾ ਸਮਾਂ ਕਿੱਦਾਂ ਦਾ ਹੈ, ਵੀਰ ਕੀ ਕਰਨਗੇ। ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਬੜੇ ਬਹੁਤ ਜੋੜੀਆਂ ਇੱਦਾਂ ਦੀਆਂ ਦੇਖੀਆਂ ਜਿਨ੍ਹਾਂ ਦੀ ਬਹੁਤ ਦਿਲੀ ਗੁਰਬਤ ਹੈ, ਬਹੁਤ ਪਿਆਰ ਹੈ, ਬਹੁਤ ਲਹਿਜੇ ਨਾਲ ਗੱਲ ਕਰਨਗੇ ਇੱਕ ਦੂਏ ਨਾਲ। ਬਹੁਤ ਵੀਰ ਇੱਦਾਂ ਦੇ ਵੀ ਦੇਖੇ ਨੇ ਬਈ ਗਾਲ ਮੰਗਾਲੀ ਹੋਣਗੇ ਟੱਬਰ ਦੇ ਵਿੱਚ, ਧੀ ਭੈਣ ਨਾਲ ਗਾਲ ਮੰਗਾਲੀ ਹੋਣਗੇ ਟੱਬਰ ਦੇ ਵਿੱਚ, ਅਤੇ ਜਦੋਂ ਕੋਈ ਸੌਰੀ ਫੀਲ ਕਰਨੀ ਹੈ ਜਾਂ ਆਪਣੀ ਗਲਤੀ ਮੰਨਣੀ ਹੈ, ਫੇਰ ਉਹ ਮੰਨਣਗੇ ਬੰਦ ਕਮਰੇ 'ਚ। ਨਹੀਂ, ਇਹ ਸਾਰਾ ਕੁਝ ਉਲਟ ਹੈ। ਜੇ ਤੁਹਾਡੀ ਜਨਾਨੀ ਤੁਹਾਨੂੰ ਪਿਆਰ ਕਰਦੀ ਹੈ, ਤੁਹਾਡੇ ਪਰਿਵਾਰ ਨੂੰ ਪਿਆਰ ਕਰਦੀ ਹੈ, ਤੁਹਾਡੇ ਮਾਪਿਆਂ ਨੂੰ, ਤੁਹਾਡੇ ਬੱਚਿਆਂ ਨੂੰ ਸਾਂਭਦੀ ਹੈ, ਉਹ ਸਤਿਕਾਰ ਵੀ ਸਭ 'ਚ ਭਾਲਦੀ ਹੈ। ਜੇ ਉਹਨੂੰ ਘੂਰਨਾ ਘੱਪਣਾ ਹੁੰਦਾ ਤਾਂ ਉਹ ਪਰਦੇ 'ਚ ਘੂਰਿਆ ਘੱਪਿਆ ਕਰੋ, ਉਹਨੂੰ ਇਨਸਲਟ ਫੀਲ ਨਾ ਹੋਵੇ। ਬਹੁਤ ਵੀਰ ਦੇਖੇ ਇਹੋ ਜਿਹੇ ਜਿਹੜੇ ਖੜ੍ਹੇ ਹੀ ਧਲੀ ਮੁਲੀ ਇੱਕ ਕਰ ਦਿੰਦੇ ਆ ਧੀ ਭੈਣ ਦੀ। ਇਹ ਨਹੀਂ ਦੇਖਣਾ ਵੀ ਉਹ ਦਰਾਣੇ ਜਠਾਣੇ 'ਚ ਖੜ੍ਹੀ ਆ, ਇਹ ਨਹੀਂ ਦੇਖਣਾ ਉਹ ਕਿਸੇ ਗੁਆਂਢਣ ਕੋਲ ਖੜ੍ਹੀ ਆ, ਇਹ ਨਹੀਂ ਦੇਖਣਾ ਵੀ ਕਿੱਥੇ ਖੜ੍ਹੀ ਆ, ਬਸ ਆਪਣਾ ਅੰਦਰਲਾ ਗੁਬਾਰ ਕੱਢ ਲੈਣਾ। ਦੇਖੋ, ਕਈ ਵਾਰ ਬਹੁਤ ਬੜੀਆਂ ਗੱਲਾਂ ਹੋ ਜਾਂਦੀਆਂ ਨੇ ਇਹਨਾਂ ਗੱਲਾਂ ਦੀਆਂ। ਹੁਣ ਬਹੁਤ ਹੁੰਦੀਆਂ ਨੇ, ਕਹਿੰਦੇ ਆ ਭੋਲੀਆਂ ਕੁੜੀਆਂ ਜਿਹੜੀਆਂ ਇੱਧਰ ਨੂੰ ਪਾ ਕੇ ਗੱਲ ਇੱਧਰ ਨੂੰ ਕਰਦੇ, ਛੱਡ, ਇਹਦਾ ਤਾਂ ਸੁਭਾਅ ਇਹੋ ਜਿਹਾ, ਹੁਣ ਮੈਂ ਕਿਹੜਾ ਇਹਨੂੰ ਛੱਡ ਕੇ ਜਾਣ ਲੱਗੀ ਹਾਂ। ਬਹੁਤੀਆਂ ਧੀਆਂ ਭੈਣਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਚੁੱਪ ਕੀਤੀਆਂ ਜਿਹੀਆਂ ਹੁੰਦੀਆਂ, ਉਹ ਗੱਲ ਦਿਲ 'ਤੇ ਲੈ ਜਾਂਦੀਆਂ ਨੇ, ਉਹ ਬਹੁਤ ਇਨਸਲਟ ਫੀਲ ਕਰਦੀਆਂ ਨੇ। ਸੋ ਇਹੀ ਗੱਲਾਂ ਨੇ ਬਈ ਹਰ ਇੱਕ ਔਰਤ ਆਪਣੇ ਪਤੀ ਤੋਂ ਸਤਿਕਾਰ ਭਾਲਦੀ ਆ, ਹਰ ਇੱਕ ਔਰਤ ਭਾਲਦੀ ਆ। ਮੈਂ ਭੈਣਾਂ ਨੂੰ ਵੀ ਕਹੂੰਗੀ, ਤੁਹਾਡੇ ਜਿਹੜੇ ਘਰ ਵਾਲੇ ਨੇ ਉਹ ਵੀ ਤੁਹਾਤੋਂ ਸਤਿਕਾਰ ਭਾਲਦੇ ਨੇ। ਬਹੁਤ ਮੈਂ ਕੁੜੀਆਂ ਦੀ ਬੋਲੀ ਦੇਖੀ ਹੈ, ਕਈ ਕੁੜੀਆਂ ਦੀ ਬੋਲੀ ਕਬਾੜ ਜਿਹੀ ਹੁੰਦੀ ਹੈ। ਹਾਂ, ਕੀ ਕਹਿਣਾ? ਹਾਂਜੀ ਤਾਂ ਉਹਨਾਂ ਦੇ ਮੂੰਹ 'ਚ ਹੁੰਦਾ ਹੀ ਨਹੀਂ। ਜੇ ਪਾਣੀ ਦਾ ਗਲਾਸ ਵੀ ਮੰਗ ਲਿਆ ਤਾਂ ਵੀ ਮੱਥੇ ਵੱਟ ਪਾ ਲੈਣਾ। ਨਹੀਂ, ਉੱਥੇ ਤੁਹਾਡੇ ਵੀ ਫਰਜ਼ ਨੇ, ਆਪਣੇ ਪਤੀ ਪ੍ਰਤੀ ਤੁਹਾਡੇ ਵੀ ਫਰਜ਼ ਨੇ ਬਈ ਬਾਹਰੋਂ ਆਏ ਨੂੰ ਤੁਸੀਂ ਪਾਣੀ ਮੰਗਣ ਦਾ ਮੌਕਾ ਨਾ ਦਿਓ। ਤੁਹਾਨੂੰ ਪਤਾ ਵੀ ਬੰਦਾ ਬਾਹਰੋਂ ਆਇਆ, ਪਹਿਲਾਂ ਪਾਣੀ ਪੁੱਛੋ, ਪੁੱਛੋ ਕੀ ਲਿਆ ਕੇ ਦਿਓ ਪਾਣੀ। ਬਹੁਤ ਮੈਨੂੰ ਕਮੈਂਟ ਵੀ ਇੱਦਾਂ ਦੇ ਆਏ ਆ, ਜਦੋਂ ਮੈਂ ਚੰਗੀਆਂ ਧੀਆਂ ਭੈਣਾਂ ਦੀ ਗੱਲ ਕਰਦੀ ਹਾਂ, ਇੱਦਾਂ ਦੇ ਕਮੈਂਟ ਆ ਜਾਂਦੇ ਨੇ ਆਪੋਜੀਟ ਜਿਹੜੇ ਹੁੰਦੇ ਨੇ, ਉਹ ਕਹਿੰਦੇ ਨੇ, ਭੈਣੇ ਸਾਡਾ ਤਾਂ ਬੁਰਾ ਹਾਲ ਹੈ, ਸਾਡੇ ਵਾਲੀਆਂ ਤਾਂ ਕੀ ਕਰਦੀਆਂ, ਜੇ ਪਾਣੀ ਦਾ ਗਲਾਸ ਵੀ ਮੰਗਦੇ ਆ ਤਾਂ ਵੀ ਮੱਥੇ ਵੱਟ ਪਾ ਲੈਂਦੀਆਂ ਹੈਂ। ਜੇ ਕਹਿ ਦੇ ਵੀ ਚੱਲ ਰੋਟੀ ਪਾ ਲਿਆ, ਤਾਂ ਵੀ ਕਹਿ ਦਿੰਦੀਆਂ ਲਿਆ ਦਿੰਦੇ ਆ।
ਆ ਲਓ, ਝੁਲਸ ਲਓ, ਐਂ ਕਰ ਲਓ। ਦੇਖੋ ਜੀ, ਇਹ ਮੈਂ ਸਾਰੀਆਂ ਦੀ ਨਹੀਂ ਗੱਲ ਕਰਦੀ, ਕੁਛ ਘਰਾਂ 'ਚ ਹੈਗਾ, ਅੱਖੀਂ ਵੀ ਦੇਖਿਆ ਹੋਇਆ ਹੈ। ਦੇਖੋ ਜੀ, ਇਹ ਝੁਲਸ ਮਟੌਆ ਨਾ ਕਰਿਆ ਕਰੋ, ਸਾਡੇ ਫਰਜ਼ ਨੇ। ਜੇ ਆਦਮੀਆਂ ਦੇ ਸਾਡੇ ਪ੍ਰਤੀ ਫਰਜ਼ ਨੇ ਤਾਂ ਸਾਡੇ ਵੀ ਆਦਮੀਆਂ ਪ੍ਰਤੀ ਫਰਜ਼ ਨੇ, ਠੀਕ ਹੈ ਜੀ। ਕਿਉਂਕਿ ਜਿਹੜਾ ਇਹ ਰਿਸ਼ਤਾ ਮੀਆਂ ਬੀਬੀ ਦਾ, ਮੈਂ ਇਹ ਗੱਲਾਂ ਕੋਲੋਂ ਲਾ ਕੇ ਨਹੀਂ ਕਰਦੀ, ਮੈਨੂੰ ਇਹ ਗੱਲਾਂ ਕਮੈਂਟਾਂ 'ਚ ਆਉਂਦੀਆਂ ਨੇ ਵੀ ਸਾਨੂੰ ਐਦਾਂ ਵੱਢ ਖਾਊ ਕਰਦੀਆਂ ਨੇ, ਐਦਾਂ ਬੋਲਦੀਆਂ ਨੇ, ਇਹਨਾਂ ਦਾ ਭੈਣੇ ਕੀ ਹੱਲ ਕਰੀਏ? ਹੁਣ ਜਿਹੜੇ ਰਿਸ਼ਤੇ ਨੂੰ ਵੀ ਮੈਂ ਸਰਾਹ ਦਿੰਦੀ ਹਾਂ, ਉਹਦੇ ਵਿਰੁੱਧ ਜਦੇ ਉੱਠ ਖੜ੍ਹਦੇ ਨੇ। ਕਿਉਂਕਿ ਮੈਂ ਅੱਗੇ ਵੀ ਕਹਿੰਦੀ ਹਾਂ ਵੀ ਦੁਨੀਆ ਦੇ ਦੋ ਪਹਿਲੂ ਆ, ਚੰਗਿਆਈ ਤੇ ਬੁਰਿਆਈ। ਸਭ ਚੰਗੇ ਨਹੀਂ, ਸਭ ਮਾੜੇ ਨਹੀਂ। ਵੀ ਸੋਈ ਗੱਲਾਂ ਨੇ। ਦੇਖੋ, ਪਹਿਲੀ ਗੱਲ ਤਾਂ ਮੈਂ ਵੀਰਾਂ ਨੂੰ ਫੇਰ ਦੁਬਾਰਾ ਕਹੂੰਗੀ ਵੀ ਵੀਰਿਓ, ਰਿਕੁਐਸਟ ਆ ਤੁਹਾਨੂੰ, ਤੁਹਾਡੇ ਲੜ ਲੱਗੀਆਂ ਨੇ, ਸਾਰਾ ਕਾਰਮਦਾਰ ਪਿਛਲਾ ਪੇਕਿਆਂ ਘਰ ਦਾ ਛੱਡ ਕੇ ਤੁਹਾਡਾ ਫਰਜ਼ ਹੈ ਇਹਨਾਂ ਨੂੰ ਸਾਰਿਆਂ 'ਚ ਬੈਠਿਆਂ ਸਤਿਕਾਰ ਦੇਣ ਦਾ, ਮਾਣ ਦੇਣ ਦਾ। ਧੀ ਭੈਣ ਦੁੱਗਣੀ ਹੌਸਲੇ 'ਚ ਆ ਜਾਂਦੀ ਹੈ ਬਈ ਹਾਂ, ਮੈਨੂੰ ਕੋਈ ਇੱਜ਼ਤ ਦਿੰਦਾ ਹੈ, ਮੈਨੂੰ ਕੋਈ ਪਿਆਰ ਕਰਦਾ ਹੈ। ਉਹੀ ਗੱਲਾਂ ਧੀ ਭੈਣ ਪ੍ਰਤੀ ਆ। ਮੈਂ ਧੀਆਂ ਭੈਣਾਂ ਨੂੰ ਵੀ ਕਹੂੰਗੀ ਵੀ ਜੋ ਤੁਹਾਡੀ ਗੱਲਬਾਤ ਹੁੰਦੀ ਹੈ, ਗੁੱਸੇ ਗਿੱਲੇ ਹੁੰਦੇ ਆ, ਉਹ ਬੰਦ ਕਮਰੇ 'ਚ ਆਪਣਾ ਗੁਰਬਤ ਕਰ ਲਿਆ ਕਰੋ। ਬਈ ਜਦੋਂ ਸਾਰਿਆਂ 'ਚ ਬੈਠੇ ਹੋ ਨਾ, ਦਰਾਣੀਆਂ ਜਠਾਣੀਆਂ 'ਚ ਬੈਠੇ ਹੋ ਜਾਂ ਤੁਹਾਡਾ ਆਦਮੀ ਆਪਣੇ ਭਾਈਆਂ 'ਚ ਬੈਠਾ ਹੈ, ਉੱਥੇ ਤੁਸੀਂ ਬਹੁਤ ਲਹਿਜੇ 'ਚ ਗੱਲ ਕਰਿਆ ਕਰੋ। ਹੋਇਆ ਚੱਲ ਕਿਤੇ ਹੋ ਜਾਂਦਾ, ਕਈ ਵਾਰ ਬੇਟਾਈਮਾ ਵੀ ਗੁੱਸਾ ਆ ਜਾਂਦਾ, ਪਰ ਕਦੇ-ਕਦੇ, ਰੋਜ਼ ਨਹੀਂ। ਕਈ ਵਾਰ ਸਾਡਾ ਸੁਭਾਅ ਬਣ ਜਾਂਦਾ, ਅਸੀਂ ਪੈਰ ਪੈਰ 'ਤੇ ਵੱਢੂ ਖਾਊ ਵੱਢੂ ਖਾਊ ਕਰਨਾ, ਫਿਰ ਇੱਕਣ ਰਿਸ਼ਤੇ ਨਿਭਦੇ ਨਹੀਂ ਹੈਗੇ। ਇੱਕ ਦਿਨ ਕਟੀ ਜਿਹੀ ਹੁੰਦੀ ਹੈ, ਦਿਨ ਕਟੀ ਜਿਹੀ, ਕਿਉਂਕਿ ਸਾਡੇ ਦਿਲਾਂ 'ਚ ਇੱਕ ਦੂਏ ਪ੍ਰਤੀ ਨਫ਼ਰਤ ਹੁੰਦੀ ਹੈ, ਅਸੀਂ ਚੰਗਾ ਨਹੀਂ ਸਮਝਦੇ ਹੁੰਦੇ ਇੱਕ ਦੂਏ ਨੂੰ। ਪਰ ਇਹ ਰਿਸ਼ਤਾ ਬੜਾ ਗੂੜ੍ਹਾ ਹੈ, ਰੂਹਾਂ ਦਾ ਰਿਸ਼ਤਾ ਹੈ, ਪਿਆਰ ਵਾਲਾ ਰਿਸ਼ਤਾ ਹੈ, ਦਿਲੀ ਸਾਂਝ ਦਾ ਰਿਸ਼ਤਾ ਹੈ, ਜਿਹੜਾ ਮੀਆਂ ਬੀਬੀ ਦਾ ਰਿਸ਼ਤਾ ਹੈ। ਸੋਈ ਗੱਲਾਂ ਨੇ। ਦੇਖੋ, ਮੈਂ ਇਹ ਗੱਲ ਤੋਂ ਕਦੇ ਭੱਜੂੰਗੀ ਨਹੀਂ ਬਈ ਹੁੰਦਾ ਕਦੇ ਕਦੇ ਹੋ ਜਾਂਦਾ ਹੈ, ਪਰ ਰੋਜ਼ ਨਹੀਂ। ਠੀਕ ਹੈ ਜੀ ਵੀਰਿਓ, ਇੱਦਾਂ ਨਾ ਕਰਿਆ ਕਰੋ। ਇਹਨਾਂ ਗੱਲਾਂ 'ਚ ਕਿਤੇ ਨਾ ਕਿਤੇ ਤੁਹਾਡਾ ਵੀ ਘਟਾਓ ਹੋ ਜਾਂਦਾ, ਤੁਹਾਡੀ ਪਤਨੀ ਦਾ ਘਟਾਓ ਹੋ ਜਾਂਦਾ, ਫਿਰ ਬੱਚੇ ਸਾਤੋਂ ਹੀ ਕੁਛ ਸਿੱਖਦੇ ਨੇ। ਠੀਕ ਹੈ ਜੀ, ਚਲੋ ਠੀਕ ਹੈ ਜੀ। ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।